ਅਸਲਾਮ
ਅਲੈਕੁਮ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ ਭਾਈ ਰਣਜੀਤ Singh ਢੱਡੀਆਂ ਵਾਲਿਆਂ ਦੀ ਜਿਹੜੀ ਅਜ ਦੀ ਵੀਡੀਓ ਏ ਨਾ, ਉਹ ਵੀਡੀਓ ਹੈਗੀ ਏ ਬਾਬਿਆਂ ਦੇ ਬਾਰੇ। ਤੇ ਇਹ ਬਾਬਿਆਂ ਦੇ ਬਾਰੇ ਨਹੀਂ ਕਿ ਜਿਹੜੇ ਜ਼ਿੰਦਾ ਨੇ ਜਾਂ ਮੌਜੂਦ ਨੇ, ਉਹ ਬਾਬਿਆਂ ਦੇ ਬਾਰੇ ਕਿ ਜਿਹੜੇ ਸਾਰਾ ਕੁਝ ਹੀ ਬਦਲ ਦਿੰਦੇ ਨੇ। ਜਿਨ੍ਹਾਂ ਦਾ ਲੋਕਾਂ ਦੇ ਅੰਦਰ ਵਹਿਮ ਏ, ਡਰ ਪੈਦਾ ਹੋਇਆ ਹੋਇਆ ਏ।
ਉਹਨਾਂ ਨੇ ਇੱਕ ਡਰ ਪੈਦਾ ਕੀਤਾ ਹੋਇਆ।
ਕੀਤਾ ਹੋਇਆ ਏ ਕਬਰਾਂ ਵਾਲਿਆਂ ਨੇ। ਸੁਪਰਸਟੀਸ਼ਨਜ਼ ਦੇ ਬਾਰੇ ਗੱਲ ਕਰ ਰਹੇ ਨੇ ਬਾਈ ਰਣਜੀਤ Singh.
ਵਹਿਮੋ ਗੁਮਾਨ ਬਹੁਤ ਜ਼ਿਆਦਾ।
ਹਾਂ, ਕਿ ਬਈ ਬਹੁਤ ਜ਼ਿਆਦਾ ਵਹਿਮ, ਡਰ, ਜਿਹੜਾ ਖੌਫ ਸਾਡੇ ਅੰਦਰ ਏ ਨਾ, ਜਿਹਨੇ ਸਾਡਾ ਦਿਮਾਗ ਜਕੜਿਆ ਹੋਇਆ ਏ।
ਉਹਨੂੰ ਕਿਵੇਂ ਖਤਮ ਕਰਨਾ?
ਉਹਨੂੰ ਕਿਵੇਂ ਖਤਮ ਕਰਨਾ ਏ ਜਾਂ ਉਹ ਜ਼ੰਜੀਰਾਂ ਨੂੰ ਕਿਵੇਂ ਤੋੜਨਾ ਏ, ਬਾਈ ਰਣਜੀਤ Singh ਢੱਡੀਆਂ ਵਾਲੇ ਇਸ ਵੀਡੀਓ 'ਚ ਗੱਲ ਕਰ ਰਹੇ ਨੇ ਇਸ ਬਾਰੇ। ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ
ਹਾਂ। ਭਾਈ, ਜਿਨ੍ਹਾਂ ਨੇ ਕੁਝ ਕਰਨਾ ਏ, ਉਹ ਤੇ ਇੱਕ ਇੱਕ ਸੈਕਿੰਡ ਦੀ ਕਦਰ ਕਰਦੇ ਆ, ਇੱਕ ਇੱਕ ਮਿੰਟ ਦੀ ਕਦਰ ਕਰਦੇ ਆ। ਇੱਥੋਂ ਲਾਓ ਅਮਰੀਕਾ ਫੋਨ ਲਾਓ, ਕੈਨੇਡਾ ਫੋਨ ਲਾਓ। ਅੱਜ ਐਤਵਾਰ ਏ, ਵਿਹਲੇ ਹੋਣਗੇ, ਕੱਲ੍ਹ ਨੂੰ ਸੋਮਵਾਰ ਪੁੱਛਿਓ, ਪਰਸੋਂ ਪੁੱਛਿਓ, ਚੌਥੇ ਪੁੱਛਿਓ, ਕਿੱਥੇ ਆ? ਕੰਮ ਤੇ। ਹੁਣ ਬਈ ਸ਼ਾਮ ਨੂੰ ਲਾਇਓ, ਕੰਮ ਤੋਂ ਆਇਆ ਹੁਣ। ਕਹਿੰਦੇ ਸੌਣ ਲੱਗੇ ਆ, ਕਿਉਂ? ਕਹਿੰਦੇ ਸਵੇਰੇ ਕੰਮ ਤੇ ਜਾਣਾ ਏ। ਸਵੇਰੇ ਫੇਰ ਲਾ ਲਿਓ, ਕੀ ਕਰਦਾ? ਤਿਆਰ ਹੋ ਰਹੇ ਆਂ ਜੀ, ਕੰਮ ਤੇ ਜਾਣਾ ਏ। ਕੰਮ, ਕੰਮ ਤੇ, ਕੰਮ ਤੇ, ਕੰਮ ਤੇ, ਮਿਹਨਤ। ਸਾਡੇ ਵਾਲਿਆਂ ਨੂੰ ਪੁੱਛ ਲਓ ਸਵੇਰੇ, ਕੀ ਕਰਦਾ ਏਂ? ਚਾਹ ਪੀਨੇ ਆਂ। ਦੁਪਹਿਰੇ ਜੇ ਫੇਰ ਫੋਨ ਆ ਜੇ, ਹੁਣ ਫੇਰ ਚਾਹ ਪੀਨੇ ਆਂ। ਥੋੜ੍ਹਾ ਜਿਹਾ ਹੋਰ ਲੇਟ ਆ ਜੇ, ਹੁਣ ਨਗਰ ਕੀਰਤਨ ਤੇ ਗਏ ਹੋਏ ਆਂ, ਲੰਗਰ ਲੱਗਿਆ, ਹੁਣ ਇੱਥੇ ਚਾਹ ਪੀਨੇ ਆਂ। ਤੇ ਜੇ ਰਾਤ ਨੂੰ ਆ ਗਿਆ, ਹੁਣ ਦੀਵਾਨ 'ਚ ਚਾਹ ਪੀ ਕੇ ਹਟੇ ਆਂ। ਸੱਚੀ, ਸਾਡੇ ਵਾਲੇ ਨੂੰ ਪੁੱਛ ਲਓ, ਇਹੀ ਕੁਝ ਚੱਲਦਾ ਸਾਡੇ। ਬਾਹਰਲਿਆਂ ਨੂੰ ਪੁੱਛ ਕੇ ਵੇਖੋ, ਮਿਹਨਤ ਕਰਦੇ ਆ ਸਾਰੇ। ਇੱਥੇ ਜਮਾਂ ਨਖੱਟੂ ਸੀ ਜਿਹੜੇ ਬਾਹਰ ਜਾ ਕੇ ਐ ਕਾਮੇ ਬਣ ਗਏ। ਕੰਟਰੀ ਦਾ ਸਿਸਟਮ ਇਹੋ ਜਿਹਾ, ਐ ਢਾਲ ਲਏ, ਜਿਹੜੇ ਜਮਾਂ ਹੀ ਨਹੀਂ ਸੀ ਤੁਰਦੇ, ਸਭ ਭੱਜੇ ਫਿਰਦੇ ਉੱਥੇ। ਸਭ ਲੱਗ ਗਏ ਕੰਮ ਕਰਨ, ਮਿਹਨਤ ਕਰਨ ਲੱਗ ਗਏ। ਤਾਂ ਕਰਕੇ ਵੀਰੋ ਭਾਈਓ, ਅਸੀਂ ਤੇ ਜਕੜੇ ਪਏ ਆਂ ਵੀ ਜੇ ਫਲਾਣੀ ਕਬਰ ਤੇ ਮੱਥਾ ਨਾ ਟੇਕਿਆ। ਮੈਨੂੰ ਚੇਤਾ ਏ, ਸਾਡੇ ਪਿੰਡਾਂ ਦੇ ਨੇੜੇ, ਸਾਡੇ ਖੇਤਾਂ ਦੇ ਨੇੜੇ ਪੀਰ ਦੀ ਜਗ੍ਹਾ ਸੀ। ਵੀਰਵਾਰ ਉੱਥੇ ਕਹਿੰਦੇ ਪਤਾਸੇ ਚੜ੍ਹਾ ਕੇ ਆਓ, ਨਹੀਂ ਤੇ ਟਰੈਕਟਰ ਖੜ੍ਹ ਜੂ, ਇਹ ਨਹੀਂ ਚੱਲਣਾ। ਮੈਨੂੰ ਸਮਝ ਨਹੀਂ ਲੱਗੀ ਵੀ ਪੀਰ ਕਿੱਥੇ ਵੜਦਾ ਸੀ ਉਹਦੇ। ਪਹਿਲਾਂ ਪਤਾਸੇ ਚੜ੍ਹਾ ਕੇ ਆਉਂਦੇ। ਮੈਨੂੰ ਪਤਾ ਏ ਨਾ, ਮੈਨੂੰ ਖਰੀਦਣ ਭੇਜਦੇ ਹੁੰਦੇ, 5 ਰੁਪਈਆਂ ਦੇ ਲੈ ਕੇ ਆ ਭੱਜ ਕੇ। ਤੇ ਮੈਂ ਖੁਦ 5 ਰੁਪਈਆਂ ਦੇ ਪਤਾਸੇ ਲੈ ਕੇ ਜਾਣੇ ਤੇ ਉਹਨਾਂ ਨੇ ਸਾਡੇ ਜਿਹੜਾ ਵੀ ਨਾਲ ਦੋ ਜਣੇ ਗਏ, ਉਹਨਾਂ ਨੇ ਏਦਾਂ ਚੜ੍ਹਾ ਕੇ ਤੇ ਫੇਰ ਟਰੈਕਟਰ ਚਲਾਉਣਾ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਪੀਰ ਚਲਾਉਂਦਾ ਕਿ ਬੁੜ੍ਹਾ ਚਲਾਉਂਦਾ ਮੇਰਾ, ਸਮਝ ਨਹੀਂ ਆਉਂਦੀ। ਹੁਣ ਕਹਿੰਦੇ ਪੀਰ ਜੇ ਨਾ ਚਲਾਇਆ, ਇਹ ਖਰਾਬ ਕਰ ਦੂ ਟਰੈਕਟਰ। ਹੁਣ ਉੱਥੇ ਜਦੋਂ ਵੇਖਦੇ ਆ ਨਾ ਭਾਈ, ਆਹ ਜਿੰਨੀ ਜਗ੍ਹਾ ਭਾਈਆਂ ਦੀ ਏ ਨਾ, ਐ 70 ਫੁੱਟ ਐਡਾ ਹਲ ਹੁੰਦਾ, 70-70 ਫੁੱਟ ਇਕੱਠੀ ਜਗ੍ਹਾ ਹੀ ਕਵਰ ਕਰਦਾ ਤੁਰਿਆ ਜਾਂਦਾ। ਤੇ ਟਰੈਕਟਰ ਉਹਨਾਂ ਦੇ ਕੰਬਾਈਨਾਂ ਵਰਗੇ ਆ।
ਅਗਲਿਆਂ ਨੇ ਇੱਥੋਂ ਦਿਮਾਗ ਚਲਾਉਂਦੇ ਆ ਵੀ ਖੜ੍ਹੇ ਨਾ, ਇਹਦਾ ਹੱਲ ਸੋਚੋ। ਸਾਡੇ ਜਦੋਂ ਟਰੈਕਟਰ ਖੜ੍ਹ ਜਾਂਦਾ, ਉਦੋਂ ਕਹਿੰਦੇ ਬਸ ਹੱਲ ਸੋਚ ਲਿਆ ਕਿ ਬਾਬਾ ਨਾਰਾਜ਼ ਹੈ, ਪੀਰ ਨਾਰਾਜ਼ ਹੈ, ਲੈ ਕਰ ਲੋ ਗੱਲ। ਵੀ ਇਹੋ ਜਿਹੇ ਕਿਹੜੇ ਬਾਬੇ ਨੇ? ਉਹ ਅਖੇ ਨਾਰਾਜ਼ ਕਿਉਂ ਐ? ਕਹਿੰਦੇ ਮੈਨੂੰ ਮੱਥਾ ਨਹੀਂ ਟੇਕਿਆ। ਉਹ ਬਾਬਾ ਹੋ ਸਕਦਾ ਮਰ ਜਾਏ, ਇਹੋ ਜਿਹਾ ਬਾਬਾ ਜਿਹੜਾ ਆਪਣੇ ਆਪ ਨੂੰ ਮੱਥੇ ਟਿਕਾਉਣ ਨੂੰ ਕਹਿੰਦਾ। ਕਹਿੰਦੇ ਬੱਚਾ ਬਿਮਾਰ ਹੋ ਜੂ, ਬੱਚਾ ਆਖੇ ਜੇ ਨਾ ਮੱਥਾ ਟੇਕ ਕੇ ਆਏ ਫਲਾਣੇ ਥਾਂ ਤੇ। ਬੀਬੀਓ, ਤੁਸੀਂ ਡਰ ਡੁਰ ਕੱਢ ਦਿਓ ਆਪਣੇ, ਕਾਇਮ ਹੋ ਜਾਓ, ਐ ਸਭ ਭੈ ਕੱਢੋ, ਐਵੇਂ ਡਰੀ ਨਾ ਜਾਓ ਵੀ ਕੋਈ ਬਾਬਾ ਐ ਕਰ ਦੂ, ਕੋਈ ਕਬਰ ਐ ਕਰ ਦੂ, ਕੋਈ ਥਾਂ ਐ ਕਰ ਦੂ, ਕੋਈ ਜਗ੍ਹਾ ਐ ਕਰ ਦੂ। ਕੋਈ ਜੰਮਿਆ ਨਹੀਂ ਕੁਛ ਕਰਨ ਵਾਲਾ ਇੱਥੇ। ਇੱਕ ਕੁਦਰਤ ਦਾ ਕਾਨੂੰਨ ਹੈ, ਤੈਨੂੰ ਮਾਰੂ ਤੇਰਾ ਮਾੜਾ ਕਰਮ ਮਾਰੂ, ਨਹੀਂ ਤੇ ਜੰਮਿਆ ਨਹੀਂ ਕੋਈ ਕਿਸੇ ਬੰਦੇ ਨੂੰ ਐ ਮਾਰਨ ਵਾਲਾ। ਫਲਾਣੇ ਨੇ ਕੁਝ ਕਰਾ ਦੇਣਾ ਹੈ। ਉਹ ਯਾਰ ਜੇ ਕਰਾਉਣ ਵਾਲੇ ਹੁੰਦੇ ਨਾ, ਆ 5-5 ਕਰੋੜ ਦੇ ਕੇ ਲੀਡਰਾਂ ਨੇ ਨਾਲ ਜਿਹੜਾ ਵੋਟਾਂ 'ਚ ਬਰਾਬਰ ਖੜਦਾ ਉਹਨੂੰ ਐਂ ਮਰਵਾ ਦਿਆ ਕਰਨੇ, ਟੂਣਾ ਹੀ ਕਰਾ ਦਿਆ ਕਰਦੇ। ਐ ਨਹੀਂ ਹੁੰਦੇ, ਐ ਨਹੀਂ ਹੁੰਦੇ ਟੂਣੇ ਟਾਣੇ, ਕੱਖ ਨਹੀਂ ਹੁੰਦਾ। ਆਹ ਬੜੇ ਥੱਲੜੇ ਪੱਧਰ ਦੀਆਂ ਗੱਲਾਂ ਕਰ ਰਿਹਾ ਮੈਂ, ਆਹ ਗੱਲਾਂ ਵੀ ਕਰਨੀਆਂ ਪੈਣੀਆਂ ਕਿਉਂਕਿ ਕਈ ਬੰਦੇ ਜਮਾਂ ਹੀ ਥੱਲੇ ਐ, ਅਜੇ ਉਹਨਾਂ ਨੂੰ ਆਹ ਗੱਲਾਂ ਸਮਝਾਉਣੀਆਂ ਪੈਣੀਆਂ ਜਮਾਂ ਹੀ ਸਿੱਧੀਆਂ। ਕਈ ਬੰਦੇ ਇੱਥੇ ਤੱਕ ਵੀ ਖੜ੍ਹੇ ਐ ਅਜੇ, ਕਈ ਬੰਦੇ ਬਹੁਤ ਅੱਗੇ ਲੰਘੇ ਹੋਏ ਆ, ਸਭ ਸਮਝਦੇ ਆ, ਪਰ ਕਈ ਜਮਾਂ ਹੀ ਇੱਥੇ ਐ ਵੀ ਜਿਹੜੇ ਐ ਮੰਨ ਕੇ ਚੱਲਦੇ ਐ ਵੀ ਜੇ ਮੈਂ ਉੱਥੇ ਨਾ ਗਿਆ ਤੇ ਪਤਾ ਨਹੀਂ ਕੀ ਹੋ ਜੂ। ਬਹੁਤ ਬੰਦੇ ਕਬਰਾਂ ਨੂੰ ਮੰਨਦੇ ਆ, ਸ਼ਹੀਦਾਂ ਦੀ ਜਗ੍ਹਾ ਹੈ ਜੀ ਸਾਡੇ। ਉਹਨਾਂ ਨੂੰ ਪੁੱਛੀਦਾ ਸ਼ਹੀਦ ਕਦੋਂ ਹੋਏ ਸੀ, ਇਹ ਤੇ ਪਤਾ ਨਹੀਂ। ਨਾਮ ਕੀ ਹੈ ਸ਼ਹੀਦ ਦਾ, ਕਹਿੰਦੇ ਇਹ ਵੀ ਨਹੀਂ ਪਤਾ। ਫਿਰ ਮੰਨਦੇ ਕਿਉਂ ਐ? ਕਹਿੰਦੇ ਸਾਰੇ ਸ਼ੁਰੂ ਤੋਂ ਹੀ ਸਾਡਾ ਟੱਬਰ ਮੰਨਦਾ ਹੈ, ਆਪਾਂ ਵੀ ਮੰਨਦੇ ਆ। ਕੌਣ ਹੈ ਪਤਾ ਨਹੀਂ। ਤੇ ਮੈਂ ਕੈਨੇਡਾ ਪਹਿਲੀ ਵਾਰ ਜਦੋਂ ਗਿਆ ਨਾ, 5 ਵਿੱਚ ਗਿਆ ਸੀ, 14 ਸਾਲ ਹੋ ਗਏ। ਇੱਕ ਘਰੇ ਪਾਠ ਵਾਲੇ ਕਮਰੇ 'ਚ ਲੈ ਗਏ ਮੈਨੂੰ, ਉੱਥੇ ਪੰਜ ਚਾਰ ਇੱਟਾਂ ਪਈਆਂ ਆਪਣੀਆਂ India ਵਾਲੀਆਂ। ਸਾਡੀਆਂ ਇੱਟਾਂ ਦੀ ਪਛਾਣ ਵੱਖਰੀ, ਉਧਰਲੀਆਂ ਇੱਟਾਂ ਹੋਰ। ਮੈਂ ਬੀਬੀ ਨੂੰ ਪੁੱਛਿਆ, ਮੈਂ ਕਿਹਾ ਪਾਠ ਕਰਨ ਵਾਲੇ ਕਮਰੇ 'ਚ ਇੱਟਾਂ ਕਾਹਦੀਆਂ ਪਈਆਂ? ਕਹਿੰਦੇ ਸਾਡੇ ਬਾਬੇ ਦੀ ਜਗ੍ਹਾ ਸੀ ਪੀਰ ਦੀ, ਤੇ ਅਸੀਂ ਵੀਰਵਾਰ ਦੇ ਵੀਰਵਾਰ ਦੀਵਾ ਜਗਾਉਂਦੇ ਸੀ। ਕਹਿੰਦੇ ਫੇਰ? ਕਹਿੰਦੇ ਫਿਰ ਅਸੀਂ ਸਾਰਾ ਟੱਬਰ ਕੈਨੇਡਾ ਆ ਗਏ, ਬਾਬਾ ਉੱਥੇ ਹੀ ਰਹਿ ਗਿਆ। ਫਿਰ ਜਿਹੜਾ ਸਾਡੇ ਉੱਥੇ ਬਾਬੇ ਤੋਂ ਪੁੱਛਿਆ ਵੀ ਬਾਬਾ ਜੀ ਪੀਰ ਦੇ ਜਗ੍ਹਾ ਦਾ ਕੀ ਕਰੀਏ? ਕਹਿੰਦੇ ਕਿੰਨਾ ਕੁ ਵੱਡਾ? ਕਹਿੰਦੇ ਪੰਜ ਇੱਟਾਂ ਹੀ ਨੇ। ਕਹਿੰਦੇ ਮੈਂ ਬੈਗ 'ਚ ਪਾ ਕੇ ਬੀਬੀ ਲੈ ਜਾ, ਨਾਲ ਹੀ ਉੱਥੇ ਹੀ ਜਗਾ ਦਿਆ ਕਰ। ਕਹਿੰਦੇ ਪੱਟ ਕੇ ਤੇ ਪੀਰ ਕਹਿੰਦੀ ਨਾਲ ਹੀ ਲੈ ਆਈ ਮੈਂ। ਕੈਨੇਡਾ ਚਲੇ ਗਏ, ਅਜੇ ਵੀ ਸਾਡੀ ਉਹ ਮੱਤ ਉੱਥੇ ਹੀ ਖੜ੍ਹੀ ਹੈ। ਇਹਨੂੰ ਕਹਿੰਦੇ ਆ ਜਕੜਿਆ ਹੋਇਆ ਦਿਮਾਗ। ਇਹ ਤੋੜੋ ਆਂਡਾ ਭਰਮ ਦਾ।
ਜਿਵੇਂ ਚੂਚਾ ਜਿੰਨਾ ਚਿਰ ਆਂਡਾ ਟੁੱਟੇ ਨਾ, ਬਾਹਰ ਨਹੀਂ ਆ ਸਕਦਾ, ਐਂ ਜਿਹੜਾ ਦਿਮਾਗ ਹੈ, ਇਹ ਜਕੜਿਆ ਪਿਆ ਇਹਨਾਂ ਗੱਲਾਂ ਨਾਲ, ਬੇਵਕੂਫ ਬਣਾਇਆ ਹੋਇਆ, ਕੈਦੀ ਆ। ਆਜ਼ਾਦ ਹੋਣਾ ਪੈਣਾ, ਉਹ ਤੋੜਨਾ ਪੈਣਾ। ਤੁਸੀਂ ਕਦੇ ਚੂਚੇ ਨੂੰ ਵੇਖਿਓ, ਉਹ ਜਿਹੜਾ ਚੂਚਾ ਵਿੱਚੋਂ ਨਿਕਲਦਾ, ਐ ਮਾਰ ਮਾਰ ਕੇ ਲੱਤਾਂ, ਉਹ ਐ ਮਾਰ ਮਾਰ ਕੇ ਅੰਦਰ ਉਹਦੇ ਜਿੱਦਾਂ ਦਾ ਵੀ ਵੇਖਿਓ ਬੋਟ ਨੂੰ ਕਿਸੇ ਨੂੰ, ਆਪੇ ਤੋੜਦਾ, ਆਪੇ ਨਹੀਂ ਟੁੱਟ ਜਾਂਦਾ, ਉਹ ਤੋੜਦਾ ਜ਼ੋਰ ਲਾ ਲਾ ਕੇ, ਆਂਡੇ ਨੂੰ ਤੋੜਦਾ। ਆਪ ਵੱਡਾ ਹੋਈ ਜਾਂਦਾ, ਉਹ ਵੀ ਫਸ ਜਾਂਦਾ ਵਿੱਚ, ਫਿਰ ਹੱਥ ਮਾਰਦਾ, ਐ ਮਾਰਦਾ ਲੱਤਾਂ, ਫਿਰ ਆਂਡਾ ਟੁੱਟਦਾ। ਤੇ ਤੈਨੂੰ ਵੀ ਹੱਥ ਪੈਰ ਮਾਰਨੇ ਹੀ ਪੈਣਗੇ, ਤਾਂ ਹੀ ਟੁੱਟੂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਟੁੱਟੂ ਭਾਈ ਤਾਂ ਜੇ ਤੋੜਨਾ ਚਾਹੁੰਨਾ। ਤੈਂ ਤੋੜਨਾ, ਇਹ ਮੈਂ ਨਹੀਂ ਤੋੜਦਾ। ਤੂੰ ਆਪਣਾ ਤੋੜਦਾ, ਮੈਂ ਆਪਣਾ ਤੋੜਿਆ। ਜਿਹੜਾ ਜਕੜੇ ਪਏ ਸੀ ਦਿਮਾਗ, ਬੰਦ ਹੋਏ ਪਏ ਸੀ, ਸਭ ਤੋੜ ਤੇ, ਡਰ ਡੁਰ ਕੱਢ ਤੇ ਸਾਰੇ। ਕੋਈ ਡਰ ਨਹੀਂ, ਰੱਬ ਮੇਰੇ 'ਚ ਹੈ, ਤੇਰੇ 'ਚ ਹੈ। ਆਪਾਂ ਆਪਣੇ ਕੰਮ ਆਪ ਹੀ ਕਰਨੇ ਆ। ਸਾਡਾ ਬਾਬਾ ਕਹਿੰਦਾ, ਬਲਿਹਾਰੀ ਕੁਦਰਤ ਵਸਿਆ। ਰੱਬ ਕੁਦਰਤ 'ਚ ਹੀ ਹੈ, ਮੈਂ ਵੀ ਕੁਦਰਤ 'ਚ ਹੀ ਆਉਣਾ। ਆਪਣੇ ਆਪ ਦੀ ਪਛਾਣ ਹੋ ਗਈ, ਸਮਝ ਆ ਗਈ, ਜੋ ਮੈਂ ਕਰਨਾ ਮੈਂ ਆਪੇ ਕਰਨਾ। ਰੱਬ ਕੋਈ ਬਾਹਰ ਨਹੀਂ, ਸਾਡੇ ਵਿੱਚ ਹੀ ਹੈ। ਕੋਈ ਵੱਖਰਾ ਰੱਬ ਰੁੱਬ ਨਹੀਂ, ਆਪਾਂ ਰੱਬ ਦਾ ਹੀ ਰੂਪ ਆ ਸਾਰੇ, ਸਾਰੇ ਹੀ ਰੱਬ ਆ। ਕੁਦਰਤ 'ਚ ਹੀ ਰੱਬ ਹੈ ਤੇ ਕੁਦਰਤ 'ਚ ਹੀ ਆ ਸਾਰੇ, ਸਾਰੇ ਹੀ ਰੱਬ ਦਾ ਰੂਪ ਆ, ਮਤਲਬ ਸਾਰੇ ਹੀ ਰੱਬ ਆ। ਤੇ ਆਪਣੇ ਆਪਣੇ ਕੰਮ ਕਰਾਂਗੇ, ਆਪਣੇ ਫਰਜ਼ ਪਛਾਣਾਂਗੇ। ਤੇ ਤੈਨੂੰ ਤੇਰਾ ਉਹ ਤੋੜਨਾ ਪੈਣਾ ਸਾਰਾ ਕੁਝ, ਮੈਂ ਆਪਣਾ ਤੋੜੂੰ। ਤੇ ਮਿਹਨਤ ਕਰਨੀ ਪਊ, ਡਰ ਡੁਰ ਕੱਢਣੇ ਪੈਣਗੇ, ਜਿਹੜੇ ਖਤਰੇ ਐ ਮੁੱਲ ਲੈਣੇ ਪੈਣਗੇ, ਜੋ ਹੋਊ ਵੇਖੀ ਜਾਊ। ਐਦਾਂ ਸੋਚਿਆ ਕਰੋ। ਉਹ ਤੈਨੂੰ ਪੀਰ ਬਾਬਾ ਐਂ ਕਰ ਦੂ, ਲੋਕੀ ਡਰਾਉਣਗੇ, ਇਹ ਵੇਖ ਲਾਂਗੇ ਕਿਹੜਾ ਆਉਂਦਾ ਪੀਰ ਬਾਬਾ, ਐਂ ਕਿਹਾ ਕਰੋ।
ਹਾਂਜੀ ਜ਼ਕਰੀਆ Bhai ਰਣਜੀਤ Singh ਢੱਡੇ ਵਾਲੇ ਇਸ ਵੀਡੀਓ ਦੇ ਵਿੱਚ ਨਾ ਗੱਲ ਕਰ ਰਹੇ ਸੀ ਸੁਪਰਸਟੀਸ਼ਨਸ ਦੀ, ਕਿ ਜਿਹੜੀਆਂ ਸਾਡੇ ਅੰਦਰ ਇੱਕ ਸੁਪਰਸਟੀਸ਼ਨਸ ਨੇ, ਇੱਕ ਮਤਲਬ ਕਿ ਵਹਿਮ ਨੇ, ਉਹਨਾਂ ਦੇ ਬਾਰੇ ਗੱਲ ਕਰ ਰਹੇ ਸੀ।
ਵਹਿਮ ਨੇ।
ਤੇ ਇਹ ਵਹਿਮ ਪੂਰੇ ਆਲ ਓਵਰ ਵਰਲਡ ਦੀ ਅਗਰ ਗੱਲ ਕਰੀਏ, ਨਹੀਂ ਗਾ, ਜ਼ਿਆਦਾਤਰ ਸਾਡੇ ਖਿੱਤੇ 'ਚ। ਹਾਂ। ਈਰਾਨ 'ਚ, ਤੁਰਕੀ 'ਚ, ਪਾਕਿਸਤਾਨ 'ਚ, India 'ਚ।
ਬੰਗਲਾਦੇਸ਼।
ਬੰਗਲਾਦੇਸ਼, ਮਤਲਬ ਕਿ ਇਹ ਜਿਹੜੇ ਪੰਜ ਚਾਰ ਮੁਲਕ ਨੇ, ایہناں دے وچ ایہہ سپرسٹیشنز بہت نیں کہ بابا انج کر دیندا، قبر والا انج کر دیندا۔ جے اوہ اگر کرن والا ہووے زکریا، اوہ قبر چ کیویں جاوے؟
آپ قبر چ کیوں؟
ہاں۔ اوہنوں تے آپ چار بندیاں نے قبر چ لاہیا۔
صحیح گل اے۔
اوہنوں چک کے لے گئے۔ اوہ تے جدوں مریا سی، اوہنوں تے نہوایا لوکاں نے سی۔ تے اوہ بابا کیویں ہو سکدا کہ بئی سواہ بن سکدا، اوہ کیویں ہو سکدا کہ بئی
اوہ تے آپ سواہ بن چکیا۔ اصل تے کئیاں لوکاں دا یحییٰ ایہہ وی ہوندا ذہن، اوہ کہندے نیں کہ جی بابا کرنیاں کر دیندا تے وگڑے کم سنوار دیندا تے کئی واری کم خراب وی کر دیندا۔ خراب توں مراد ایہہ کہ جی کسے دا نقصان کروانا ہووے تے بابے اوہ وی کر دیندے نیں۔ لو، بابا اک ٹائم دے وچ دو کم کیویں کری جاندا؟ چنگا وی کری جاندا، ماڑا وی کری جاندا۔
لوک ایہہ سوچدے، اصل تے سوچ ایہہ بنی ہوندی اے نا کہ اوہ عبادات کر کر کے نا، کر کر کے اس قابل ہویا ہوندا اے کہ اوہدا نا رب نال نا اوہ جڑ جاندا اے۔ اچھا۔ لنک، اک تعلق جڑ جاندا تے فیر اوہ مرن توں بعد وی رب اوہدے کہے تے مندا اے۔
اک لنک بن جاندا۔
یار، اوہ رب تہاڈے کہے تے وی، تسیں اگر دعا کرو گے رب اگے، ارداس کرو گے، تے رب تہانوں وی اوہ دے دے گا۔
رب خود
ضروری تے نہیں، رب نوں کوئی وسیلے نہیں مندا۔
رب خود کہندا اے کہ میں تہاڈی شہ رگ توں وی زیادہ قریب ہاں۔ میں جدوں تسیں مینوں پکاردے ہو، میں تہاڈی آواز سننا واں تے بیماراں نوں شفا دینا واں۔ فیر دوسرا اک ہور ایہہ گل اے کہ زمانہ جاہلیت دے اندر نا لوک اپنے بچیاں نوں قتل کر دیندے سی بھکھ تے افلاس دے ڈر توں۔ ہاں جی۔ تے فیر اللہ تعالیٰ نے قرآن پاک دے اندر اک آیت آئی کہ اللہ تعالیٰ نے کہیا کہ تسیں اپنی اولاد نوں بھکھ توں قتل نہ کرو۔
بھکھ دے ڈر توں قتل نہ کرو۔
بھکھ دے ڈر توں قتل نہ کرو، تہانوں وی تے اوہناں نوں وی رزق تے میں دے رہیا واں۔ ہاں جی۔ تے فیر تسیں کیوں ڈردے پئے او؟ جے تسیں کھا رہے ہو تے ایہدا مطلب کہ کل نوں اوہ وی کھان گے، اوہ وی کچھ نہ کچھ کر لین گے۔ تے دوسرا اس کتھا دے وچ، اس ویڈیو دے وچ Bhai رنجیت Singh Dhadrian والے ایہہ کہہ رہے سی کہ ایتھے آپاں نکھٹو ہنے آں Punjab چ، تے باہر جانے آں، اوہناں the system ایسا کہ سانوں کم کرنا پیندا۔
اوہناں نے اک سسٹم، اک قانون ایسا بنایا اے کہ اوتھے جیہڑا نکھٹو توں نکھٹو بندہ نا، اوہنوں وی کرنا پیندا۔ کیونکہ اوہناں نے جیویں ایتھے بابیاں نے دماغ جکڑیا نا، اوتھے اوہناں دے سسٹم نے لوکاں دا دماغ جکڑیا کہ بئی اگر اسیں نہیں کراں گے، سانوں روٹی نہیں لبھنی، بالکل۔ رہائش نہیں لبھنی، اس ملک چ جگہ نہیں لبھنی، اینا خوبصورت ملک اے، ایتھے ہر سہولت اے، تے جے اسیں کچھ نہیں کراں گے تے سانوں واپس بھیج دین گے۔ ہاں۔ انج کر کے اوہناں دا دماغ اک قسم دا جکڑیا۔ جیویں ساڈے ایتھے بابیاں نے دماغ جکڑیا نا، لوکاں نے آپے کتاباں لکھ لکھ
اوتھے کم واسطے دماغ پھڑیا۔
ہاں، ایتھے تسیں بابا مردا تے اوہدے بارے اک کتاب لکھدے نیں پہلے۔ آہو، بالکل۔ تے اوہدیاں جنے جو جو اوہنے کیتا ہوندا جی، اوہ لکھیا جاندا کہ جی ایہہ بابا ایہہ وی کر سکدا، اوہ وی کر سکدا، اوہ وی کر سکدا۔ ایہہ بے بہا لکھیا جاندا۔ ایہہ خالی سکھ ازم چ نہیں، ਇਹ ਇਸਲਾਮ 'ਚ تے ਇਹ ਬਹੁਤ ਜ਼ਿਆਦਾ ਹੋ ਗਿਆ ਸਾਡੇ। ਤੇ ਇੱਥੇ ਤੇ ਅਗਰ ਤੁਸੀਂ ਗੱਲ ਕਰ ਲਓ ਤੇ ਲੋਕ ਤੇ ਗਲ ਪੈ ਜਾਂਦੇ ਨੇ ਇਸ ਬਾਰੇ ਕਿ ਯਾਰ ਇਹ ਬਾਬਾ ਨਹੀਂ ਕਰ ਸਕਦਾ, ਤੇ ਉਹ ਗਲ ਪੈ ਜਾਂਦੇ ਨੇ। ਹਾਲਾਂਕਿ ਮੁਸਲਮਾਨ ਨੇ, ਉਹਨਾਂ ਦਾ ਯਕੀਨ ਰੱਬ ਤੇ ਵੇ, ਲੇਕਿਨ ਉਹ ਤੁਹਾਡੇ ਗਲ ਪੈ ਜਾਣਗੇ, ਕਹਿਣਗੇ, "ਲੈ ਬਾਬਾ ਨੂੰ ਤੁਸੀਂ ਸਾਡੇ ਨੂੰ ਬੁਰਾ ਕਹਿ ਦਿੱਤਾ।"
ਸਹੀ ਗੱਲ ਐ।
ਇਹ ਬਹੁਤ ਜ਼ਿਆਦਾ ਮਤਲਬ ਕਿ ਲੋਕ ਵੀ ਅਗਰੈਸਿਵ ਹੁੰਦੇ ਨੇ। ਬਾਈ ਰਣਜੀਤ Singh ਢੱਡੀਆਂ ਨੇ ਬੜੀ ਗੱਲ ਐ ਕਿ ਉਹ ਸਟੇਜ ਤੇ ਖਲੋ ਕੇ ਇਹ ਚੀਜ਼ਾਂ ਗੱਲਾਂ ਕਰ ਰਹੇ ਨੇ ਕਿ ਜੀਹਦੇ ਸਮਝਣ ਦੀ ਲੋੜ ਐ, ਜ਼ਰੂਰਤ ਐ, ਤੇ ਜਿਹਦੇ ਮੰਨਣ ਵਾਲੇ ਲੋਕ ਬਹੁਤ ਜ਼ਿਆਦਾ ਅਗਰੈਸਿਵ ਵੀ ਨੇ।
ਸਮਝਣ ਦੀ ਲੋੜ ਐ। ਹਾਂ, ਸਮਝਣ ਦੀ।
ਉਮੀਦ ਐ ਕਿ ਦੋਸਤਾਂ ਨੂੰ ਵੀਡੀਓ ਪਸੰਦ ਆਈ ਹੋਏਗੀ। ਮਿਲਨੇ ਆਂ ਇੱਕ ਨਵੀਂ ਵੀਡੀਓ ਨਾਲ।
ਅੱਲਾ ਨਿਗਹਿਬਾਨ।